ਗਾਣਿਆਂ ਵੀ ਚੱਲਦੇ ਆ ਵੀ ਸੇਮ ਸਾਈਜ਼ ਆ ਨੀ ਪਤਲੋ ਤੇਰੇ ਲੱਕ ਤੇ ਜੱਟ ਦੇ ਡੌਲੇ ਦਾ।
ਹੂੰ ਹੂੰ ਨਹੀਂ ਹੈਗੀ ਜੇ ਸੇਮ ਲੱਕ ਹੋਵੇ ਤੇ ਡੋਲਾ ਵੀ ਸੇਮ ਹੋਊਗਾ। ਹੈ ਤਾਂ ਫਿਟਨੈਸ ਲਈ ਚੀਜ਼, ਪਰ ਅੱਜ ਕੱਲ੍ਹ ਲੋਕੀ ਬਿਜ਼ਨਸ ਬਣਾਉਣ ਲੱਗ ਗਏ ਆ।
ਤੁਸੀਂ ਕਹਿ ਰਹੇ ਹੋ ਵੀ ਧੰਦਾ ਬਣ ਚੁੱਕਾ, ਕਿ ਤੁਸੀਂ ਇਹਦੇ ਵਿੱਚ ਰਹਿ ਕੇ ਦੇਖ ਚੁੱਕੇ ਆ ਵੀ ਇਦਾਂ ਹੀ ਹੁੰਦਾ? ਜਿਹੜੇ ਕਹਿੰਦੇ ਨੇ ਬਾਈ ਤੁਹਾਡੇ ਵਰਗੀ ਬਾਡੀ ਬਣਾਉਣੀ ਹੈ, ਫਿਰ ਉਹਨਾਂ ਨੂੰ ਕੀ ਸਲਾਹ ਕੀ ਦਿੰਦੇ ਹੋ?
ਹੂੰ
ਪਹਿਲੀ ਸਲਾਹ?
ਵੀਰੇ, ਸਲਾਹ ਤਾਂ ਮੈਂ ਹੀ ਦਿੰਦਾ, ਬੱਚਾ ਇੱਕਦਮ ਤਾਂ ਵੱਡਾ ਹੁੰਦਾ ਨਹੀਂ, ਠੀਕ ਹੈ ਜੀ।
ਹੂੰ,
ਸ਼ੁਰੂ ਤੋਂ ਛੋਟੇ ਤੋਂ ਲੈ ਕੇ ਫਿਰ ਜਾ ਕੇ ਵੱਡਾ ਹੁੰਦਾ, ਨਰਸਰੀ ਤੋਂ ਜਾਂਦਾ ਵਾ, ਫਿਰ ਜਾ ਕੇ ਪਲੱਸ 2 ਕਰਦਾ।
ਬਿਲਕੁਲ। ਹੂੰ।
ਮੈਂ ਇਹੀ ਕਹਿਣਾ ਕਿ ਸ਼ੁਰੂਆਤ 'ਚ ਹੌਲੀ ਹੌਲੀ ਕਰੋ, ਆਰਾਮ ਨਾਲ ਲਾਓ, ਜਿੰਨਾ gym ਲੱਗਦਾ ਓਨਾ ਲਾਓ। ਜ਼ਿਆਦਾ ਲਾਵਾਂਗੇ ਤਾਂ ਨੁਕਸਾਨ ਕਰੂਗਾ, ਹੌਲੀ ਹੌਲੀ ਕਰਕੇ ਤੁਹਾਡੀ ਗੁੱਡੀ ਚੜ੍ਹਦੀ ਰਹਿਣੀ ਹੈ।
ਅੱਛਾ, ਕਿਸੇ ਨੂੰ ਜਿਹੜਾ ਵੇਖ ਕੇ ਲਾਉਂਦੇ ਆ ਉਹਨਾਂ ਨੂੰ ਕੀ ਕਹਿਣਾ? ਜਿਵੇਂ ਕਈ ਵਾਰੀ ਗਾਣਿਆਂ ਵੀ ਚੱਲਦੇ ਆ ਵੀ ਸੇਮ ਸਾਈਜ਼ ਆ ਨੀ ਪਤਲੋ ਤੇਰੇ ਲੱਕ ਤੇ ਜੱਟ ਦੇ ਡੌਲੇ ਦਾ, ਉਹ ਕਈ ਗਾਣੇ ਵੀ ਇਨਫਲੂਐਂਸ ਕਰ ਦਿੰਦੇ ਆ ਵੀ ਬੰਦੇ ਦਾ ਜੀ ਕਰਦਾ ਵੀ ਲਾਈ।
ਹੂੰ ਹੂੰ ਤੇ ਇਹੋ ਜਿਹੀ ਚੀਜ਼ਾਂ ਤੇ ਇਨਫਲੂਐਂਸ ਕਰਨ ਚੰਗੀ ਗੱਲ ਹੈ, ਉਹ ਤਾਂ ਫਾਇਦਾ ਹੀ ਹੈ, ਮੋਟੀਵੇਟ ਹੀ ਹੁੰਦਾ ਬੰਦਾ।
ਹੂੰ, ਅੱਛਾ, ਠੀਕ ਹੈ।
ਪਰ ਇਹ ਗੱਲ ਨਹੀਂ ਹੈਗੀ ਜੇ ਸੇਮ ਲੱਕ ਹੋਵੇ ਤੇ ਡੋਲਾ ਵੀ ਸੇਮ ਹੋਊਗਾ।
ਹੂੰ।
ਤੁਸੀਂ ਆਪਦੇ ਹਿਸਾਬ ਨਾਲ ਚੱਲਣਾ, ਉਸ ਹਿਸਾਬ ਨਾਲ ਤੁਸੀਂ gym ਲਾਓ।
ਅੱਛਾ, ਜਿਹੜੇ ਮੁੰਡੇ ਹੁਣ ਜਿਵੇਂ ਮੈਂ ਕਿਸੇ ਦੇ ਮਗਰ ਲੱਗ ਕੇ gym ਲੱਗ ਜਾ ਵੜਿਆ ਹਨਾ, ਮੈਨੂੰ ਨੌਲੇਜ ਨਹੀਂ ਹੈਗੀ, ਉਹਦੇ ਨਾਲ ਫਿਰ ਕੋਈ ਨੁਕਸਾਨ ਵੀ ਹੁੰਦਾ ਜਾਂ ਫਿਰ ਜੇ ਸਹੀ?
ਦੇਖੋ, ਬੰਦਾ ਸਹੀ ਹੋਣਾ ਚਾਹੀਦਾ ਭਾਜੀ।
ਹੂੰ
ਜੇ ਬੰਦਾ ਤੁਹਾਨੂੰ ਗਲਤ ਟੱਕਰ ਗਿਆ, ਉਹਨੇ ਤੁਹਾਨੂੰ ਗਲਤ ਰਾਹ ਪਾਤਾ, ਫਿਰ ਤਾਂ ਤੁਸੀਂ ਸਾਰੀ ਉਮਰ ਲਈ ਪਛਤਾਓਗੇ।
ਹੂੰ ਹੂੰ। ਇਹ ਬਾਈ ਹੁਣ ਜਿੰਮਾਂ ਹੋ ਵੀ ਬਹੁਤ ਗਈਆਂ ਹਨਾ, ਇਹ ਤੁਹਾਨੂੰ ਇਹ ਬਿਜ਼ਨਸ ਬਣ ਗਿਆ ਹੁਣ ਕਿ ਕੀ ਹੈ?
ਹਾਂਜੀ ਹਾਂਜੀ ਭਾਜੀ। ਭਾਜੀ, gym ਦੇਖੋ ਹੈ ਤਾਂ ਫਿਟਨੈਸ ਲਈ ਚੀਜ਼, ਪਰ ਅੱਜ ਕੱਲ੍ਹ ਲੋਕੀ ਬਿਜ਼ਨਸ ਬਣਾਉਣ ਲੱਗ ਗਏ ਆ।
ਹੂੰ
ਕਿਵੇਂ ਕਿ ਉਹ ਆਪਣੇ ਜਿਹੜੇ ਕੋਚ ਹੁੰਦੇ ਨੇ ਉਹ ਗਲਤ ਚੀਜ਼ਾਂ ਵੱਲ ਧਿਆਨ ਦਿੰਦੇ ਆ, ਉਹਨਾਂ ਨੂੰ ਜਿਹੜੇ ਨਵੇਂ ਯੂਥ ਹੁੰਦੇ ਆ ਉਹਨਾਂ ਨੂੰ ਗਲਤ ਚੀਜ਼ਾਂ ਦੱਸਦੇ ਨੇ, ਪ੍ਰਮੋਟ ਕਰਦੇ ਨੇ ਕਿ ਤੁਸੀਂ ਲਵਾਓ, ਤੁਹਾਡੀ 6 ਮਹੀਨੇ 'ਚ ਬੋਡੀ ਬਣ ਜੂਗੀ, ਤੁਹਾਡੀ ਸਾਲ 'ਚ ਬੋਡੀ ਬਣ ਜੂਗੀ।
ਹੂੰ ਹੂੰ।
ਇਹ ਹੁਣ ਧੰਦਾ ਬਣ ਚੁੱਕਾ ਹੈ ਉਹਨਾਂ ਲਈ।
ਠੀਕ ਹੈ। ਪਰ ਤੁਸੀਂ ਇਹ ਗੱਲ ਕਹਿ ਰਹੇ ਹੋ, ਕੱਲ ਨੂੰ ਤੁਹਾਡੇ ਤੇ ਸਵਾਲ, ਤੁਹਾਨੂੰ ਲੱਗਦਾ ਵੀ ਇਹ ਬਹੁਤ ਵੱਡੀ ਗੱਲ ਆ ਵੀ ਤੁਸੀਂ ਇਹ ਕਹਿ ਰਹੇ ਹੋ ਵੀ ਧੰਦਾ ਬਣ ਚੁੱਕਾ, ਕਿ ਤੁਸੀਂ ਇਹਦੇ ਵਿੱਚ ਰਹਿ ਕੇ ਦੇਖ ਚੁੱਕੇ ਆ ਵੀ ਇਦਾਂ ਹੀ ਹੁੰਦਾ?
ਭਾਜੀ, 14 ਸਾਲ ਕੱਟ ਲਏ ਆ ਇਸੀ ਚੀਜ਼ ਦੇ ਵਿੱਚ, ਹੋਰ ਤਾਂ ਆਪਾਂ ਨੂੰ ਕੋਈ ਸ਼ੌਂਕ ਹੀ ਹੈ ਨਹੀਂ।
ਹੂੰ ਹੂੰ
ਮੈਂ ਦੇਖੀਆਂ ਅਪਸ ਐਂਡ ਡਾਊਨ ਦੇਖਿਆ, ਕਿ ਮੁੰਡਿਆਂ ਨੂੰ ਦੇਖਿਆ, ਕੋਚਾਂ ਨੂੰ ਦੇਖਿਆ। ਮੈਂ ਸਾਰੇ ਨਹੀਂ ਕਹਿੰਦਾ, ਮੈਂ ਸਾਰੇ ਗਲਤ ਨਹੀਂ ਕਹੂੰਗਾ, ਪਰ 20 ਚੋਂ ਇੱਕ ਤਾਂ ਭਾਜੀ ਹੁੰਦਾ ਹੀ ਹੁੰਦਾ ਜਿਹੜਾ ਕਿ ਗਲਤ ਗਾਈਡ ਕਰਦਾ, ਉਹਨੂੰ ਸਿਰਫ ਪੈਸੇ ਨਾਲ ਮਤਲਬ ਹੈ।
ਹੂੰ ਹੂੰ। ਠੀਕ ਹੈ। ਉਹ ਜਿਹੜੇ ਸਪਲੀਮੈਂਟ ਵਗੈਰਾ ਦਾ ਵੀ ਕੋਈ ਰੌਲਾ ਹੁੰਦਾ ਵੀ ਆਪਦੇ ਸਪਲੀਮੈਂਟ ਬਣਾ ਕੇ ਵੇਚਦੇ ਨੇ, ਵਿੱਚੋਂ ਕਮਿਸ਼ਨ, ਇਹ ਵੀ ਕੁਝ ਗੱਲਾਂ ਸਾਹਮਣੇ ਆਉਂਦੀਆਂ?
ਤੇ ਜਿਹੜੇ ਭਾਜੀ ਇਹ ਸਭ ਹੁੰਦਾ ਹੈ, ਮਿਕਸਿੰਗ ਹੁੰਦੀ ਹੈ। ਹੁਣ ਜਿਹੜਾ ਕੋਈ ਨਵਾਂ ਲੱਗਾ gym 'ਚ, ਉਹਨੂੰ ਵਿਚਾਰੇ ਨੂੰ ਕੀ ਪਤਾ, ਉਹਨੇ ਤਾਂ ਦੂਜੇ ਨੂੰ ਦੇਖਣਾ ਹੈ, ਉਹਨੂੰ ਦੇਖ ਕੇ ਉਹਨੇ ਕਹਿਣਾ ਭਾਜੀ ਮੇਰੀ ਵੀ ਬਣਾ ਦਿਓ।
ਹੂੰ ਹੂੰ
ਉਹ ਅਗਲਾ ਕਹਿੰਦਾ ਲੈ ਵੀ 10,000, 10,000 ਦੇ ਵਿੱਚ ਤੇਰੀ ਮੈਂ ਬਣਾ ਦਿੰਦਾ। ਅਗਲਾ ਕਹਿੰਦਾ ਯਾਰ ਮੇਰੀ ਚੀਜ਼ ਬਣ ਰਹੀ ਹੈ।
ਹੂੰ।
ਇਹ ਚੀਜ਼ਾਂ ਹੁੰਦੀਆਂ ਭਾਜੀ ਅੱਜ ਕੱਲ੍ਹ।
ਅੱਛਾ, ਫਿਰ ਇਹਦੇ 'ਚ ਦੇਸੀ ਚੀਜ਼ਾਂ ਕਿਤੇ ਨਾ ਕਿਤੇ ਮਿਸਿੰਗ ਹੋ ਰਹੀਆਂ ਵੀ ਜਿਹੜੀਆਂ ਦੇਸੀ ਖੁਰਾਕਾਂ ਹੁੰਦੀਆਂ ਸੀ, ਕਿਤੇ ਨਾ ਕਿਤੇ ਦੇਸੀ ਘਰ ਦਾ ਘਿਓ ਹੁੰਦਾ ਸੀ, ਉਹਨੂੰ ਤਾਂ ਕਹਿੰਦੇ ਵੀ ਕੋਲੇਸਟ੍ਰੋਲ ਬਣਾਉਂਦਾ, ਉਹ ਉਹਨੂੰ ਪਸੰਦ ਹੀ ਨਹੀਂ ਕਰਦੇ ਕਈ ਤਾਂ।
ਭਾਜੀ, ਤੁਸੀਂ ਪਹਿਲਾਂ ਦੇ ਜਿਹੜੇ ਦੇਖੇ ਹੋਣੇ, ਤੁਸੀਂ ਜਿਹੜੇ ਜਵਾਨ, ਪਹਿਲਾਂ ਦੇ ਜਵਾਨ ਜਿਹੜੇ ਹੁਣ ਬੁੜੇ ਹੋ ਚੁੱਕੇ ਨੇ, ਜਿਨ੍ਹਾਂ ਦੀ ਏਜ 95 95 ਸਾਲ ਹੈ, ਜਿਹੜੇ ਹਾਲੇ ਤੱਕ ਮੰਨ ਲਓ ਵੀ ਸਟਰੋਂਗ ਨੇ ਬੰਦੇ, ਉਹਨਾਂ ਦੀ ਪੁਰਾਣੀਆਂ ਖੁਰਾਕਾਂ ਨੇ, ਉਹ ਦੇਸੀ ਘਿਓ ਹੀ ਖਾਂਦੇ ਸੀ, ਹੋਰ ਕੀ ਖਾਂਦੇ ਸੀ?
ਹੂੰ ਹੂੰ ਹੂੰ। ਹੂੰ।
ਉਹ ਕੈੜੇ ਹੁੰਦੇ ਸੀਗੇ।
ਠੀਕ ਹੈ।
ਹੁਣ ਦੇ ਜਿਹੜੇ ਨੇ, ਹੁਣ ਦੇ ਯੂਥ ਤੁਸੀਂ ਦੇਖੇ ਨੇ ਕਮਜ਼ੋਰ, ਬਾਹਰਲੀਆਂ ਚੀਜ਼ਾਂ ਖਾਣੀਆਂ, ਬਰਗਰ ਖਾਣੇ, ਪੀਜ਼ੇ ਖਾਣੇ। ਉਸ ਟਾਈਮ ਥੋੜ੍ਹਾ ਖਾਂਦਾ ਸੀ, ਉਸ ਟਾਈਮ ਤਾਂ ਦੇਸੀ ਘਿਓ ਦੀ ਖੁਰਾਕਾਂ ਚੱਲਦੀਆਂ ਸੀ।
ਅੱਛਾ, ਜਿਹੜੇ ਇਹ ਵੀ ਕਹਿੰਦੇ ਆ ਵੀ ਅਸੀਂ ਚਲੋ ਇਹ ਵੀ ਜੇ ਤੁਸੀਂ ਸਲਾਹ ਦੇਣੀ ਚਾਹੋ ਵੀ ਅਸੀਂ ਕਹਿੰਦੇ ਆ ਵੀ ਬਰਗਰ ਵੀ ਖਾਣਾ, ਪੀਜ਼ਾ ਵੀ ਖਾਣਾ, ਇਦਾਂ ਦੀਆਂ ਚੀਜ਼ਾਂ ਵੀ ਖਾਣੀਆਂ, ਫਿਰ gym ਵੀ ਲਾਉਣੀ ਆ, ਉਹਨਾਂ ਨੂੰ ਕੀ ਤੁਸੀਂ ਸੁਜੈਸਟ ਕੀ ਕਰਦੇ ਹੋ?
ਹਾਂ। ਹੂੰ ਹੂੰ ਭਾਜੀ ਫਿਰ gym ਨਾ ਹੀ ਜਾਓ ਤਾਂ ਜ਼ਿਆਦਾ ਵਧੀਆ ਵਾ, ਉਹਦਾ ਤਾਂ ਫਾਇਦਾ ਹੀ ਨਹੀਂ ਹੋਣਾ।
ਹੂੰ ਹੂੰ।
ਖਾਣੇ ਬਰਗਰ ਪੀਜ਼ੇ ਤੁਸੀਂ, ਲਾਣੇ gym ਨੇ, ਭੜੋਲੂ ਜੇ ਬਣ ਜਾਓ, ਉਹਦਾ ਕੀ ਫਾਇਦਾ?
ਅੱਛਾ, ਭੜੋਲੂ ਜੇ ਬਣ ਜਾਓਗੇ।
ਪਹਿਲਾਂ ਤੁਸੀਂ gym ਲਾ ਲਿਆ, ਬਾਅਦ ਚ ਕਹਿੰਦੇ ਹੋ ਚੱਲ ਬਰਗਰ ਖਾਣ ਚੱਲੀਏ, ਉਹਦਾ ਕੋਈ ਫਾਇਦਾ ਨਹੀਂ ਭਾਜੀ, ਨੁਕਸਾਨ ਹੀ ਆ।
ਠੀਕ। ਇਹ ਤਾਂ ਫਿਰ ਬਹੁਤ ਜਿਹੜੀ ਮਨ ਮਾਰਨ ਵਾਲੀ ਗੱਲ ਹੈ।
ਮਨ ਮਾਰਨਾ ਹੀ ਪੈਂਦਾ ਭਾਜੀ, ਕੁਛ ਪਾਣ ਲਈ ਨਾ ਕੁਛ ਖੋਣਾ ਵੀ ਪੈਂਦਾ ਭਾਜੀ।
ਅੱਛਾ, ਤੁਸੀਂ ਜਿਵੇਂ ਹੁਣ ਇੰਨਾ ਸਰੀਰ ਬਣਾਇਆ, ਫਿਰ ਕਈ ਲੋਕ ਤਾਂ ਇਹਨੂੰ ਇਹ ਕਹਿੰਦੇ ਆ ਵੀ ਇਕੱਲੀ ਬਾਡੀ ਦਾ ਕੀ ਕੰਮ, ਵੀ ਕੰਮ ਵੀ ਜ਼ਰੂਰੀ ਆ।
ਹੂੰ
ਇਹਨੂੰ ਫਿਰ ਤੁਸੀਂ ਕਿਵੇਂ ਸਮਝਦੇ ਹੋ, ਕਿਵੇਂ ਲੋਕਾਂ ਨੂੰ ਜਿਹੜਾ ਜਸਟੀਫਾਈ ਕਰਿਆ ਇਸ ਚੀਜ਼ ਦੇ ਨਾਲ ਵੀ ਇਹ ਵੀ ਇੱਕ ਸ਼ੌਂਕ ਆ ਜਿਹੜਾ ਮਹਿੰਗਾ ਮੁੱਲ ਆ?
ਹੂੰ
ਕਿਉਂਕਿ ਸਿਆਣੇ ਕਹਿੰਦੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਕਈ ਵਾਰੀ ਤਾਂ ਮੁੱਲ ਤਾਰਨਾ ਵੀ ਪੈ ਜਾਂਦਾ।
ਹਾਂਜੀ ਹਾਂਜੀ ਹਾਂਜੀ
ਫਿਰ ਕਿੰਨੀਆਂ ਆਲੇ ਦੁਆਲੇ ਗੱਲਾਂ ਵੀ ਕਈ ਵਾਰੀ ਸੁਣਨੀਆਂ ਪੈਂਦੀਆਂ।
ਭਾਜੀ ਗੱਲਾਂ ਕੀ, ਸ਼ੌਂਕ ਦਾ ਕੋਈ ਮੁੱਲ ਹੈ ਹੀ ਨਹੀਂ ਹੈ।
ਹੂੰ
ਜਿਹਨੇ ਕਰਨਾ ਉਹਨੇ ਕਰਨਾ ਹੀ ਹੈ। ਮੈਂ ਕੰਮ ਵੀ ਕਰਦਾ ਭਾਜੀ, ਮੇਰਾ ਇਸ ਲਾਈਨ ਦੇ ਵਿੱਚ ਸ਼ੌਂਕ ਹੈ ਸਿਰਫ, ਮੈਂ ਇਹਨੂੰ ਅੱਗੇ ਵਧਾਉਣਾ ਚਾਹੁੰਦਾ, ਪਰ ਇਹ ਥੋੜ੍ਹਾ ਕਿ ਮੈਂ ਕੰਮ ਹੀ ਨਹੀਂ ਕਰਦਾ।
ਹੂੰ ਹੂੰ ਹੂੰ
ਪੈਸੇ ਲਾਣੇ ਸਹੀ ਜਗ੍ਹਾ ਤੇ ਲਾਓ, ਖੁਰਾਕ ਤੇ ਲਾਓ ਪੈਸੇ। ਤੁਸੀਂ ਬਾਹਰ ਕਿੱਥੇ ਲਾਉਂਦੇ ਹੋ?
ਹੂੰ। ਠੀਕ।
ਬਰਗਰਾਂ ਤੇ ਕਿਉਂ ਲਾਉਂਦੇ ਹੋ? ਪੀਜ਼ਿਆਂ ਤੇ ਵੀ ਤਾਂ ਲਾਉਂਦੇ ਹੀ ਹੋ, ਵਧੀਆ ਖੁਰਾਕ ਤੇ ਲਾਓ ਪੈਸੇ।
ਹੂੰ।